ਪਟਿਆਲਾ ਸ਼ਹਿਰ ਦੇ ਫੈਕਟਰੀ ਏਰੀਆ ਇਲਾਕੇ ਦੇ ਵਿੱਚ ਬੀਤੇ ਦਿਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਤੇ ਵਾਇਰਲ ਹੋ ਰਿਹਾ। ਇਸ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਰਿਹਾ ਹੈ ਕਿ ਕੁਝ ਲੋਕਾਂ ਵੱਲੋਂ ਨਸ਼ਾ ਮੁਕਤੀ ਕੇਂਦਰ ਦੇ ਬਾਹਰ ਨਸ਼ਾ ਵੇਚ ਰਹੇ ਸਨ। ਨਸ਼ਾ ਛੁਡਾਊ ਕੇਂਦਰ ਦੀਆਂ ਗੋਲੀਆਂ, ਜੋ ਕਿ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਕਾਰਡ ਦਿਖਾ ਕੇ ਜਾਂ ਮਰੀਜ਼ ਦੀ ਹਾਲਤ ਦੇ ਮੁਤਾਬਿਕ ਉਹਨਾਂ ਨੂੰ ਦਿੱਤੀ ਜਾਂਦੀ ਹੈ, ਜੋ ਕਿ ਨਸ਼ਾ ਦੀ ਆਦੀ ਲੋਕਾਂ ਨੂੰ ਨਸ਼ੇ ਤੋਂ ਦੂਰ ਰੱਖਣ ਅਤੇ ਨਸ਼ਾ ਛੁਡਾਊ ਦੇ ਵਿੱਚ ਕਾਰਗਰ ਸਾਬਿਤ ਹੁੰਦੀ ਹੈ। ਪਰ ਉੱਥੇ ਕੁਝ ਲੋਕਾਂ ਵੱਲੋਂ ਨਸ਼ਾ ਅ, ਛੁਡਾਊ ਕੇਂਦਰ ਦੇ ਬਾਹਰ ਇਹ ਗੋਲੀਆਂ ਵੇਚੀਆਂ ਜਾ ਰਹੀਆਂ ਸਨ, ਜਿਸ ਦੇ ਅ, ਵੱਲੋਂ ਪੁਲਿਸ, ਜੋ ਕਿ ਦੱਸਦੀ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ। ਪੁਲਿਸ ਵੱਲੋਂ ਨਸ਼ਾ ਵਿਕਰੇਤਾ ਤੇ ਕੀਤਾ ਗਿਆ ਮਾਮਲਾ ਦਰਜ। ਮਾਮਲੇ ਦੇ ਵਿੱਚ ਹੋ ਸਕਦੇ ਨੇ ਵੱਡੇ ਖੁਲਾਸੇ, ਜਾਂਚ ਜਾਰੀ।
'ਚ ਆਪਣਾ ਡੀ ਐਡਿਕਸ਼ਨ ਸੈਂਟਰ ਹੈ ਜੀ ਆਪਣਾ ਫੈਕਟਰੀ ਏਰੀਆ ਦੇ ਵਿੱਚ। ਇੱਕ ਸਾਨੂੰ ਇਤਲਾਹ ਮਿਲੀ ਸੀਗੀ ਤੇ ਇੱਕ ਨਾਲ ਦੀ ਨਾਲ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ। ਇੱਕ ਲੜਕੀ ਦੀ ਅ, ਉਸ 'ਚ ਸ਼ਕਲ ਦਿਖਾਈ ਦੇ ਰਹੀ ਹੈ ਜੋ ਜ- ਲੱਗ ਜਾਪਦਾ ਹੈ ਕਿ ਉਹ ਕੋਈ ਨਾ ਕੋਈ ਗੋਲੀਆਂ ਸਪਲਾਈ ਕਰ ਰਹੀ ਹੈ ਜੀ। ਉਸ ਤਹਿਤ ਅੱਗੇ ਤਫਤੀਸ਼ ਕੀਤੀ ਗਈ ਜੀ ਤੇ ਉਹ ਲੜਕੀ ਨੂੰ ਅਰੈਸਟ ਕੀਤਾ ਗਿਆ। ਮੈਟਰ ਇਹ ਆ, ਉੱਥੇ ਡੀ ਐਡਿਕਸ਼ਨ ਸੈਂਟਰ ਆ, ਜਿਹੜੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਅਡਿਕਟ ਨੇ ਉਹ ਆਪਣਾ ਮੈਡੀਸਿਨ ਲੈਣ ਆਉਂਦੇ ਨੇ ਜੋ ਉਹਨਾਂ ਨੂੰ ਅੰਦਰੋਂ ਪ੍ਰੋਵਾਈਡ ਹੁੰਦੀ ਆ। ਮੇਨ ਇਸ਼ੂ ਇਹ ਆਉਂਦਾ ਵੀ ਸਪੋਜ਼ ਇੱਕ ਨੂੰ ਵੀਹ ਮਿਲਦੀਆਂ ਨੇ, ਵੀਹ ਪੱਤੇ ਮਿਲਦੇ ਨੇ, ਉਹਦੇ ਚੋਂ ਆਪਣੇ ਉਹ ਪੰਦਰਾਂ ਖਾਣ ਜੋਗੇ ਰੱਖ ਕੇ, ਦਸ ਰੱਖ ਕੇ, ਬਾਕੀ ਅੱਗੇ ਜੇ ਉਹ ਜਿਹਦੀ ਅੱਜ ਲੇਡੀ ਦੀ ਅਰੈਸਟ ਪਈ ਹੈ, ਇਹੋ ਜਿਹੇ ਇੱਕ ਦੋ ਬੰਦੇ ਹੈਗੇ ਨੇ ਉੱਥੇ, ਉਹਨਾਂ ਨੂੰ ਇਹ ਗੋਲੀਆਂ ਅੱਗੇ ਦੇ ਦਿੰਦੇ ਨੇ। ਉਹ ਅੱਗੇ ਇਹਨੂੰ ਮਹਿੰਗੇ ਭਾਅ ਤੇ, ਕੋਈ ਦਸ ਰੁਪਏ ਜ਼ਿਆਦਾ, ਕੋਈ ਵੀਹ ਰੁਪਏ ਜ਼ਿਆਦਾ, ਜੋ ਵੀ ਉੱਥੋਂ ਹੁੰਦਾ ਹੋਊਗਾ ਮੌਕੇ ਤੇ, ਉਸ ਹਿਸਾਬ ਨਾਲ ਇਹ ਅੱਗੇ ਸਪਲਾਈ ਕਰ ਦਿੰਦੇ ਨੇ।
ਸਰ, ਇਹ ਕਿਹੜੇ ਅ, ਧਾਰਾ ਤਹਿਤ ਐਨਡੀਪੀਐਸ ਦਾ ਮਾਮਲਾ ਦਰਜ ਕੀਤਾ ਹੈ?
ਇਹ ਅੰਡਰ ਸੈਕਸ਼ਨ ਬਾਈ ਇਕਾਹਠ ਪਚਾਸੀ, ਐਫ ਆਈ ਆਰ ਨੰਬਰ ਇੱਕ ਸੌ ਚੁਰੰਜਾ ਡੇਟਡ ਅੱਜ ਗਿਆਰਾਂ ਤਰੀਕ ਨੂੰ ਇਹ ਅ, ਮੁਕੱਦਮਾ ਥਾਣਾ ਅਨਾਜ ਮੰਡੀ ਅਸੀਂ ਦਰਜ ਕੀਤਾ ਜੀ।
ਕੋਈ ਇਨਵੋਲਵਮੈਂਟ ਹੋਰ ਵੀ ਨਿਕਲੀ ਹੈ ਜੀ? ਕੋਈ ਹਸਪਤਾਲ ਦੀ ਇਨਵੋਲਵਮੈਂਟ ਹੈ?
ਇਹ
ਕਿਉਂਕਿ ਕੋਈ ਲੋਕਾਂ ਨੇ ਕਿਹਾ ਸੀਗਾ ਕਿ ਉੱਥੇ ਹਸਪਤਾਲ ਤੋਂ ਹੀ ਮਿਲਦੀਆਂ ਨੇ ਔਰ ਹਸਪਤਾਲ ਤੋਂ ਹੀ ਲੈ ਕੇ ਜਾਂਦੇ ਨੇ।
ਬਿਲਕੁਲ ਜੀ, ਜਿਹੜਾ ਮੇਨ ਇਸ਼ੂ ਇਹੀ ਆ ਵੀ ਇਹ ਇੱਕ ਤਰੀਕੇ ਦੀ ਮੈਡੀਸਿਨ ਆ ਜਿਹੜੀ ਮੋਸਟਲੀ ਉਹ ਅੰਦਰੋਂ ਹੀ ਮਿਲਦੀ ਆ, ਅਡਿਕਟਸ ਨੂੰ ਮਿਲਦੀ ਆ ਤੇ ਅੱਗੇ ਅਡਿਕਟਸ ਨੂੰ ਹੀ ਹੋਰ ਮਹਿੰਗੇ ਭਾਅ ਤੇ ਵੇਚਿਆ ਜਾਂਦਾ ਜੀ। ਤੇ ਜਿਹੜੀ ਰਹੀ ਗੱਲ ਅੰਦਰ ਦੀ ਇਨਵੋਲਵਮੈਂਟ ਦੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਆ। ਅਸੀਂ ਇਹਨੂੰ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਵੀ ਇਹ ਕਿੰਨੇ ਚਿਰ ਤੋਂ ਉੱਥੇ ਲੇਡੀ ਜਾਂ ਕੋਈ ਹੋਰ ਅਜਿਹੇ ਵਿਅਕਤੀ ਮਾੜੇ ਉੱਥੇ ਖੜਦੇ ਸੀਗੇ ਤੇ ਅੰਦਰ ਕੋਈ ਇਹਨਾਂ ਦਾ ਡਾਇਰੈਕਟ ਉਹਨਾਂ ਦੀ ਚੇਨ ਸਪਲਾਈ ਸੀ ਜਾਂ ਕੀ ਸੀ, ਉਹ that's a part of investigation.
ਇਸ ਤੋਂ ਰਿਕਵਰ ਕੀ
Sir, ਇਹ ਗੋਲੀਆਂ ਜਿਹੜੀਆਂ ਹੈ, ਇਹ ਅ, ਜਿਹੜੀ ਕਾਨੂੰਨੀ ਤਰੀਕੇ ਦੇ ਨਾਲ ਆਨਲਾਈਨ ਸਿਸਟਮ ਦੇ ਵਿੱਚ ਮਿਲਦੀਆਂ, ਤੇ ਫਿਰ ਕਿੱਥੋਂ ਇੰਨੇ ਪੱਤੇ ਆ ਰਹੇ ਹੈ?
ਜੀ।
ਕੀ ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਫੈਕਟਰੀ ਲੱਗੀ ਹੋਵੇ ਜਾਂ ਕੋਈ ਬ- ਦੋ ਨੰਬਰ 'ਚ ਖਰੀਦੀਆਂ ਜਾ ਰਹੀਆਂ?
ਜ- ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਇਹ ਉਦੋਂ ਵੀ ਇੱਕ ਸਟੈਪ ਅੱਗੇ ਦੀ ਹੈ, that's a part of investigation. ਉਹ ਸਾਨੂੰ ਹੁਣ ਇਹ ਲੇਡੀ ਦੀ ਪੁੱਛਗਿੱਛ ਤੋਂ ਹੀ ਸਾਹਮਣੇ ਆਊਗਾ ਵੀ ਪਹਿਲਾਂ ਤਾਂ ਜਿਹੜੀ ਇਹਦੇ ਕੋਲੇ ਮੈਡੀਸਿਨ ਆਉਂਦੀ ਆ ਜਾਂ ਕੋਈ ਹੋਰ ਨਸ਼ੇ ਵਾਲੀ ਜੋ ਵੀ ਹੈ ਜੀ, ਹਨਾ, ਉਹ ਅੰਦਰੋਂ ਆਉਂਦੀ ਆ ਤਾਂ ਉਹ ਇਹਦੇ ਕੋਲ ਕਿਹੜੇ ਚੈਨਲ ਰਾਹੀਂ ਆਉਂਦੀ ਆ, ਤੇ ਫਿਰ ਜੇ ਅੱਗੇ ਆ ਵੀ ਉਹ ਸਪਲਾਈ ਇੰਨੀ ਜ਼ਿਆਦਾ ਕਿਉਂ ਆ, ਉਹ that's another part of investigation.
ਹੋਰ ਲੋਕ ਹੋਰ ਲੋਕ ਵੀ ਸਮਝ ਆਏ?
ਕੁਝ
ਹਾਂਜੀ,
ਹਾਂ, ਹੋਰ ਵੀ ਲੋਕ ਕਿਤੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਅਸੀਂ ਇਹਨੂੰ ਹੀ ਸਾਨੂੰ ਅਸੀਂ ਇਹਨੂੰ ਐਪਰੀਹੈਂਡ ਕੀਤਾ ਤੇ ਇਹਦੀ ਪੁੱਛਗਿੱਛ ਤੇ ਤੇ ਅੱਗੇ ਮਾਣਯੋਗ ਅਦਾਲਤ 'ਚ ਇਹਦਾ ਰਿਮਾਂਡ ਹਾਸਲ ਕਰਕੇ ਅਗਲੀ ਤਫਤੀਸ਼ 'ਚ ਦੇਖਾਂਗੇ ਵੀ ਇਹਦੇ ਨਾਲ ਵੀ ਕੋਈ ਸਹਿ ਸਾਥੀ ਵੀ ਸੀਗੇ ਇਸ ਕਰਮ ਦੇ ਵਿੱਚ ਤੇ ਜਾਂ ਫਿਰ ਇਹਦੀ ਕੋਈ ਵਨ ਟੂ ਵਨ ਹੀ ਕਿਸੇ ਨਾਲ ਸੀ।
ਜੀ।
ਜੋ ਵੀ ਆ ਉਹ ਅੱਗੇ ਤਫਤੀਸ਼ 'ਚ ਸਾਹਮਣੇ ਆਊਗਾ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਤਾਂ ਆਪ ਆ ਵੀ ਇਹ ਜਿਹੀ ਜੇ ਕੋਈ ਚੇਨ ਹੈ ਤਾਂ ਇਹਨੂੰ ਤੋੜੀਏ। ਪਰ ਬੇਸਿਕਲੀ ਇਹ ਕੀ ਆ ਵੀ ਨੱਬੇ ਪਰਸੈਂਟ ਤਾਂ ਜਿਹੜੇ ਅੰਦਰੋਂ ਹੀ ਜਿਹੜੀ ਮੈਡੀਸਿਨ ਮਿਲਦੀ ਆ ਐਡਿਕਟਸ ਨੂੰ, ਉਹਨੂੰ ਹੀ ਉਹਨਾਂ ਤੋਂ ਹੀ ਲੈ ਕੇ ਹੋਰ ਐਡਿਕਟਸ ਨੂੰ ਮਹਿੰਗੇ ਭਾਅ ਤੇ ਵੇਚਿਆ ਜਾਂਦਾ, ਜੋ ਪ੍ਰਾਈਮਾ ਫੇਸ਼ੀਆ ਇਨਵੈਸਟੀਗੇਸ਼ਨ ਸਾਹਮਣੇ ਆਇਆ ਜੀ।
ਕਿੰਨੇ ਕਿੰਨੇ ਗੋਲੀਆਂ
ਸਰ, ਇੱਕ ਜਿਹੜੀ ਚਾਹ ਇੱਥੇ ਦੁਕਾਨ ਹੈਗੀ, ਉੱਥੇ ਕੁਝ ਲੋਕ ਚਾਹ ਦੇ ਲੋਕਾਂ ਨਾਲ ਗੱਲ ਵੀ ਕੀਤੀ ਹੈ ਕਿ ਇੱਥੇ ਜਿਹੜੇ ਇਹ ਕੰਮ ਕਰਦੇ ਕਾਫੀ ਸ- ਸੰਖਿਆ ਦੇ ਵਿੱਚ ਲੋਕ ਨੇ, ਇਕੱਲੀ ਲੇਡੀਜ਼ ਨਹੀਂ, ਇੱਥੇ ਹੋਰ ਵੀ ਬਹੁਤ ਲੋਕ ਹੈਗੇ ਆ ਜਿਹੜੇ ਚਾਹ ਪੀਂਦੇ ਨੇ, ਉਹਨਾਂ ਨੂੰ ਵੀ ਕਨਵਿੰਸ ਕੀਤਾ ਜਾਂਦਾ ਕਿ ਤੁਸੀਂ ਦਵਾਈ ਲੈਣ ਤਾਂ ਨਹੀਂ ਆਏ, ਮਤਲਬ ਇਸ ਪੱਧਰ ਦੇ ਉੱਤੇ ਇਹ ਦਵਾਈ ਅਹ, ਦਿੱਤੀ ਜਾਂਦੀ ਹੈ ਉਸ ਤੇ।
ਜੀ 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 ਜੀ। ਜਿਹੜਾ ਜਿਹੜਾ ਉਹ ਪੁਆਇੰਟ ਆ ਜੀ ਡੀ ਐਡਿਕਸ਼ਨ ਸੈਂਟਰ, ਉੱਥੇ ਸਾਡੀ ਪੀਸੀਆਰ ਵੀ ਰੈਗੂਲਰ ਤਾਂ ਨਹੀਂ ਕਹਿ ਸਕਦੇ, ਕਿਉਂਕਿ ਜਿੰਨਾ ਕੁ ਏਰੀਆ ਥਾਣੇ ਦਾ ਉਹ ਗਾਹੇ ਵਗਾਹੇ ਉੱਥੇ ਗੇੜਾ ਰਹਿੰਦਾ, ਸਾਡੇ ਥਾਣੇ ਦੇ ਮੁਲਾਜ਼ਮਾਂ ਦਾ ਵੀ ਰਹਿੰਦਾ। ਪਰੰਤੂ ਇਹ ਵੀ ਸ਼ਾਤਰ ਨੇ ਜੀ, ਇਹ ਵੀ ਦੇਖ ਲੈਂਦੇ ਨੇ ਵੀ ਜਦੋਂ ਉੱਥੇ ਪੁਲਿਸ ਦੀ ਪ੍ਰੈਜ਼ੈਂਸ ਨਹੀਂ ਹੈਗੀ, ਉਦੋਂ ਇਹ ਕੋਈ ਦਸ ਮਿੰਟ ਖੜ ਕੇ, ਵੀਹ ਮਿੰਟ ਖੜ ਕੇ ਆਪਣਾ ਇਹ ਕਰਮ ਕਰਕੇ ਚੱਲ ਜਾਂਦੇ ਨੇ।
ਬਰਾਮਦ?
ਰਹੀ ਗੱਲ ਉੱਥੋਂ ਦੇ ਤੁਸੀਂ ਕਹਿ ਰਹੇ ਹੋ ਚਾਹ ਵਾਲੇ ਦੀ ਹੋਰ ਆ, ਉਹ ਹੁਣ ਅੱਗੇ ਤੁਹਾਨੂੰ ਇਹਦੀ ਪੁੱਛਗਿੱਛ ਸਾਹਮਣੇ ਆਊਗਾ ਜੀ ਵੀ ਉਹ ਇਹਨੂੰ ਕਿਸੇ ਦੀ ਉੱਥੇ ਸ਼ਹਿ ਸੀ ਜਾਂ ਇਹ ਆਪਣੇ ਪੱਧਰ ਤੇ ਇਹ ਕਰ ਰਹੀ ਸੀ।
ਕਿੰਨੀਆਂ ਗੋਲੀਆਂ ਦੇ ਉੱਪਰ ਪਰਚਾ ਦਿੱਤਾ ਗਿਆ?
ਇਹਦੇ ਕੋਲੋਂ ਜੀ ਇੱਕ ਸੌ ਸੱਠ ਦੇ ਕਰੀਬ ਗੋਲੀਆਂ ਬਰਾਮਦ ਹੋਈਆਂ ਜੀ।